ਅ ਅੱਜ ਜਿਹੜੀ ਤਾਰੀਖ ਸੀਗੀ ਉਸ 'ਚ ਅੱਜ ਪਹਿਲੀ ਤਾਰੀਖ ਸੀ ਸਾਡੀ ਜਿਹੜੀ ਫਾਸਟ ਟਰ ਕੋਰਟ 'ਚ ਸੀ ਤੇ ਮਕਦਮਾ ਆਲਰੇਡੀ ਜਿਹੜਾ ਹੈ ਫਾਸਟ ਟਰ ਕੋਰਟ 'ਚ ਚਲੇ ਗਿਆ ਜੀ ਜੋ ਇੱਥੇ ਫਾਸਟ ਟਰ ਕੋਰਟ ਮੈਡਮ ਮਨਪ੍ਰੀਤ ਕੌਰ ਦੀ ਅਦਾਲਤ 'ਚ ਅੱਜ ਉੱਥੇ ਸਾਡੀ ਪਹਿਲੀ ਤਾਰੀਖ ਸੀਗੀ ਤੇ ਦੋਸ਼ੀ ਨੂੰ ਉਹਦੇ ਮੁਤਾਬਕ ਅੱਜ ਵੀਡੀਓ ਕਾਨਫਰੈਂਸਿੰਗ ਨੂੰ ਫਿਜ਼ੀਕਲੀ ਨਹੀਂ ਲੈ ਕੇ ਆਇਆ ਬਟ ਉਹ ਵੀਡੀਓ ਕਾਨਫਰੈਂਸਿੰਗ ਥਰੂ ਉਹਨੂੰ ਪੇਸ਼ ਕੀਤਾ ਗਿਆ ਕੋਰਟ 'ਚ ਤੇ ਜਿਹੜੀ ਅਗਲੀ ਤਾਰੀਖ ਹੈ ਉਹ ਸਾਡੀ ਹੈ 8 10 8 ਅਕਤੂਬਰ ਜਿਹੜੀ ਹੈ ਉਪਾਗਤੀ ਹੈ ਤੇ ਪੁਲਿਸ ਤੋਂ ਉਹ ਰਿਪੋਰਟ ਪੇਸ਼ ਕਰਨ ਦੇ ਲਈ ਬਿਲਕੁਲ ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਚੱਲ ਰਹੀ ਆ ਕੱਲ ਵੀ ਅਸੀਂ ਜੋ ਇਨਵੈਸਟੀਗੇਸ਼ਨ ਚ ਜਿਹਦੇ ਬਿਆਨ ਵੀ ਉਹਨਾਂ ਵਗੈਰਾ ਆਪਾਂ ਕਰਾਣੇ ਹੁੰਦੇ ਆ ਉਹ ਮਾਂਜਕ ਅਦਾਲਤ ਚ ਵੀ ਕਰਵਾਣੇ ਹੁੰਦੇ ਆ ਉਹ ਵੀ ਕਰਵਾਏ ਆ ਤੇ ਉਹ ਰੈਗੂਲਰ ਸਾਡਾ ਕੰਮ ਚੱਲ ਰਿਹਾ ਜੀ ਇਨਵੈਸਟੀਗੇਸ਼ਨ ਰਿਪੋਰਟ ਵੀ ਜਲਦੀ ਪੇਸ਼ ਕੀਤੀ ਜਾਊਗੀ ਠੀਕ ਹੈ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ ਜੀ ਉਹਨਾਂ ਨੇ ਕਿ ਰਿਪਰੈਜ਼ੈਂਟੇਸ਼ਨ ਪਟੀਸ਼ਨ ਫਾਈਲ ਕੀਤੀ ਆ ਤੇ ਉਹਨੂੰ ਲੈ ਕੇ ਪਰਿਵਾਰ ਨੂੰ ਕਿਸ ਤਰ੍ਹਾਂ ਕੋਈ ਸਾਡੀ ਸਹਿਮਤੀ ਤੋਂ ਬਿਨਾ ਕੀਤਾ ਗਿਆ ਹਾਂ ਬਿਲਕੁਲ ਇਹ ਫੈਕਟ ਪੈ ਰਿਹਾ ਕਿ ਇਸ ਤੇ ਬਿਲਕੁਲ ਦੀ ਉਹ ਰਿਪਰੈਜ਼ੈਂਟੇਸ਼ਨ ਦੀ ਇੱਕ ਨਿਊਜ਼ ਪਹਿਲਾਂ ਚੱਲੀ ਸੀਗੀ ਤੇ ਉਹ ਬਿਲਕੁਲ ਫੇਕ ਨਿਊਜ਼ ਐ ਇਦਾਂ ਦੀ ਪਰਿਵਾਰ ਵੱਲੋਂ ਨਾ ਤਾਂ ਕੋਈ ਸਾਈਨ ਕੀਤੇ ਗਏ ਨਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਕੋਈ ਅਥਾਰਟੀ ਦਿੱਤੀ ਗਈ ਤੇ ਨਾ ਹੀ ਇਹਨਾਂ ਨਾਲ ਕਦੀ ਕੋਈ ਕੰਟੈਕਟ ਹੋਇਆ ਉਹ ਰਿਪਰੈਜ਼ੈਂਟੇਸ਼ਨ ਉਹ ਵਕੀਲ ਸਾਹਿਬ ਖੁਦ ਹੀ ਚਲਾ ਰਹੇ ਨੇ ਜਾਂ ਮੀਡੀਆ ਜਾਂ ਕੀ ਫੇਕ ਫੋਟੋ ਐ ਇਹਦੇ ਬਾਰੇ ਨਾ ਮੇਰੀ ਨੋਲੇਜ ਐ ਨਾ ਮੈਂ ਉਹਨਾਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਆ ਨਾ ਮੇਰੇ ਨਾਲ ਕਦੀ ਉਹਨਾਂ ਦਾ ਕੰਟੈਕਟ ਹੋਇਆ ਉਹ ਮੀਡੀਆ 'ਚ ਚੱਲ ਰਹੀ ਆ ਜੀ ਉਹ ਪਤਾ ਨਹੀਂ ਕਿਵੇਂ ਚੱਲ ਰਹੀ ਆ ਸਾਡੀ ਨੌਲੇਜ 'ਚ ਉਹਦੇ ਬਾਰੇ ਕੁਝ ਨਹੀਂ ਆ ਕਿਸੇ ਵੀ ਵਕੀਲ ਵੱਲੋਂ ਤੁਹਾਡੀ ਨਾਲ ਕੋਈ ਕੰਟੈਕਟ ਕੀਤਾ ਗਿਆ ਹੋਵੇ ਜਾਂ ਨਹੀਂ ਮੇਰੇ ਨਾਲ ਉਹ ਬੰਦਾ ਜਿਹੜਾ ਸੀਗਾ ਕਦੀ ਕੰਟੈਕਟ 'ਚ ਨਹੀਂ ਆਇਆ ਨਾ ਮੈਂ ਉਹਨੂੰ ਜਾਣਦਾ ਜੀ ਠੀਕ ਆ ਤੇ ਪਰਿਵਾਰ ਪਰਿਵਾਰ ਤੱਕ ਪਹੁੰਚ ਗਈ ਹੁੰਦਾ ਜਾਂ ਪਰਿਵਾਰ ਦੇ ਉੱਤੇ ਤੱਕ ਪਹੁੰਚ ਗਈ ਕਿ ਭਾਈ ਸਾਡੀ ਸਹਿਮਤੀ ਤੋਂ ਬਿਨਾਂ ਸਾਨੂੰ ਪ੍ਰੋਸੈਸ ਚ ਲੈ ਲੈਣਾ ਕਿਵੇਂ ਕਰਨਾ ਪਰਿਵਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ ਪਰਿਵਾਰ ਵੱਲੋਂ ਵੀ ਮੈਨੂੰ ਇਹੀ ਦੱਸਿਆ ਗਿਆ ਕਿ ਮੈਂ ਆਪ ਸਾਡੇ ਵੱਲੋਂ ਨਾ ਕੋਈ ਅਥਾਰਟੀ ਦਿੱਤੀ ਗਈ ਨਾ ਅਸੀਂ ਜਾਣਦੇ ਆ ਨਾ ਹੀ ਉਹ ਨਿਊਜ਼ ਬਾਰੇ ਸਾਨੂੰ ਪਤਾ ਹੈ ਇਹਨਾਂ ਨੇ ਵੀ ਮੀਡੀਆ 'ਚ ਹੀ ਨਿਊਜ਼ ਦੇਖੀ ਸੀਗੀ ਉਹ ਕਿ ਉਹ ਜਿਹੜੀ ਫੋਟੋ ਇੱਕ ਚੱਲ ਰਹੀ ਆ ਕੋਈ ਗਵਰਵਰ ਅਰੋੜਾ ਵਕੀਲ ਸਾਹਿਬ ਨੇ ਉਹਨਾਂ ਵੱਲੋਂ ਚੱਲ ਰਹੀ ਆ ਤੇ ਇਹਨਾਂ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ ਜੀ ਤੇ ਮੇਰੇ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ ਜੀ ਸਰ ਜਿਹੜੀ ਉਹ ਉਹ ਜਿਹੜੀ ਨਿਊਜ਼ ਚੱਲਦੀ ਪਈ ਉਹ ਸਾਰੀ ਫੇਕ ਹੈ ਜੀ ਉਹ ਸਾਡੇ ਵੱਲੋਂ ਕੋਈ ਅਸੀਂ ਇਦਾਂ ਦਾ ਕੋਈ ਨਹੀਂ ਕੀਤਾ ਹੈਗਾ ਕਿਸ ਕੋਈ ਉਹਨੂੰ ਲਾਇਆ ਨਹੀਂ ਨਾਉ ਨਹੀਂ ਸਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਜੀ ਉਹ ਸਾਰਾ ਕੁਝ ਫੇਕ ਹੈ ਜੀ ਉਹ ਵਕੀਲ ਸਾਹਿਬ ਨੇ ਤੁਹਾਡੇ ਤੱਕ ਪਹੁੰਚ ਦਿੱਤੀ ਜਦੋਂ ਉਹਨਾਂ ਨੇ ਕੋ ਰਿਪਰੈਜੈਂਟੇਸ਼ਨ ਰਿਵੈਟ ਫਾਈਲ ਕੀਤੀ ਹੈ ਤੁਹਾਡੇ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਸੀ ਨਹੀਂ ਜੀ ਸਾਡੇ ਕੋਲ ਨਹੀਂ ਕੋਈ ਆਇਆ ਜੀ ਤੁਹਾਡੇ ਨਾਲ ਫੋਨ ਵਗੈਰਾ ਤੇ ਗੱਲਬਾਤ ਕੁਝ ਵੀ ਨਹੀਂ ਜੀ ਗੱਲ ਵੀ ਨਹੀਂ ਅਸੀਂ ਵੀ ਸਕੋ ਸਨਵਾ ਫੇਸਬੁੱਕ ਤੇ ਪਤਾ ਲੱਗਾ ਜੀ ਵੀ ਇਦਾਂ ਦਾ ਕਰਕੇ ਸਾਡੇ ਵਕੀਲ ਸਾਹਿਬ ਨੇ ਦੱਸਿਆ ਵੀ ਵੀ ਕਿਸੇ ਨੇ ਵੀ ਆਹ ਕੀਤਾ ਹੈ ਅਸੀਂ ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਹੈ ਜੀ ਕੋਈ ਇਹ ਰਿਟ ਤਿਆਰ ਕਰਨ ਤੋਂ ਬਾਅਦ ਤੁਹਾਡੇ ਤੱਕ ਪਹੁੰਚੀ ਬੀਤੀ ਵੀ ਹੋਈ ਹੈ ਜੋ ਫਾਰਮ ਭਰਿਆ ਹੋਵੇ ਨਹੀਂ ਜੀ ਕੋਈ ਨਹੀਂ ਸਾਡੇ ਤੋਂ ਠੀਕ ਹੈ ਸਾਡੇ ਕੋਲ ਜੀ ਤਾਰੀਖ ਸੀਗੀ ਕੇਸ ਦੀ ਹਾਂਜੀ ਅੱਜ ਤਾਰੀਖ ਸੀਗੀ ਜੀ ਤੇ ਅੱਜ ਉਹ ਫਾਸਟ ਟਰੈਕ ਕੋਰਟ ਤੇ ਉਹਦਾ ਹੋਈ ਹੈ ਜੀ ਵੀਡੀਓ ਕਾਨਫਰੈਂਸ ਰਾਈ ਉਹਦੀ ਤੇ ਹੁਣ ਅਗਲੀ ਤਾਰੀਖ ਜਿੱਦਾਂ 8 ਤਾਰੀਖ ਦਿੱਤੀ ਹੈ ਜੀ 8 10 ਜੀ ਹਾਂਜੀ